ਸੋ ਆ ਜਿਹੜੀਆਂ ਲਾਈਟਾਂ ਮੈਂ ਇੰਸਟਾਲ ਕੀਤੀਆਂ, ਇਹਦੇ ਵਿੱਚ Starlights install ਕੀਤੇ ਹੈਡਲਾਈਨਰ ਦੇ ਵਿੱਚ। ਆ ਜਿਹੜੀ ਇਸ ਚੀਜ਼ ਨੂੰ ਹੈਡਲਾਈਨਰ ਕਹਿੰਦੇ ਆ। ਸੋ ਆ ਜਿਹੜਾ ਕੱਪੜਾ ਸੀਗਾ, ਮੈਂ ਵੈਲਵਟ, ਬਲੈਕ ਵੈਲਵਟ ਦਾ ਕੱਪੜਾ ਲੈ ਕੇ ਇਹਦੇ ਵਿੱਚ ਇਹਨੂੰ ਸਟਿਕ ਕੀਤਾ, ਜਿਹੜਾ ਆ ਛੱਤ ਦੇ ਨਾਲ ਸਟਿਕ ਕਰਕੇ, ਤਾਂ ਆ ਹੋਲ ਕੀਤੇ ਫੋਰ ਐਵਰੀ ਸਿੰਗਲ ਜਿਹੜੀ ਇਹਦੀ ਫੈਬਰਿਕ ਵਾਇਰ ਆ, ਲਾਈਟ ਆ। ਸੋ ਇਹ ਹੈਗੀ ਆ Audi A four। ਸੋ ਇਹਦੀ ਸਟਾਰਟਿੰਗ ਕਰਨੀ ਆ ਖੋਲਣ ਤੋਂ ਤੁਸੀਂ। ਵਨ ਸਕਰੂ ਇੱਥੇ ਆ, ਸੈਕੰਡ ਇੱਥੇ ਆ। Yeah. ਫਿਰ ਇੱਕ ਸਕਰੂ ਇੱਥੇ, ਸੈਕੰਡ ਇੱਥੇ, ਤੇ ਤੀਜਾ ਸਕਰੂ ਇੱਥੇ ਆ, ਫੋਰਥ, ਫਿਫਥ। ਤੇ ਆ ਜਿਹੜੀ ਚੀਜ਼ ਆ, ਤੁਸੀਂ ਇਹਨੂੰ ਸਾਰੀ ਨੂੰ ਸਟ੍ਰਿਪ ਕਰ ਦੇਣੀ ਹੈ। ਇਹਦੇ 'ਚ ਕੋਈ ਸਕਰੂ ਨਹੀਂ ਹੈਗਾ। ਤਾਂ ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਆ ਜਿਹੜੀ ਚੀਜ਼ ਆ, ਆ ਦੋ ਪੁਆਇੰਟ ਮਿਸਿੰਗ ਹੈ ਇਹਦਾ। ਇੱਕ ਆ ਜਿਹੜਾ ਬੋਲਟ ਸੀ, ਇਹਦੇ ਵਿੱਚ ਟੁੱਟ ਗਿਆ ਸੀ, ਠੀਕ। ਸੋ ਤੁਸੀਂ ਆ ਜਿਹੜੀ ਸਾਰੀ ਚੀਜ਼ ਇਹਨੂੰ ਥੱਲੇ ਡਾਊਨ ਕਰ ਲੈਣਾ ਖਿੱਚ ਕੇ, ਡਰਨ ਦੀ ਲੋੜ ਨਹੀਂ। ਇੱਥੇ ਇੱਕ ਨਟ ਆ, ਇਹ ਖੋਲ ਲੈਣਾ। ਦੋ ਨਟ ਫਿਰ ਇੱਥੇ ਆ ਗਏ, ਇੱਕ ਇੱਥੇ ਆ ਗਿਆ, ਇੱਕ ਇੱਥੇ ਆ ਗਿਆ, ਸੇਮ ਇੱਥੇ, ਇੱਥੇ, then lights. ਸੋ ਜਦੋਂ ਤੁਸੀਂ ਇਹਨੂੰ ਪੁੱਲ ਕਰਨਾ ਹੈ ਥੱਲੇ ਨੂੰ, ਜਦੋਂ ਵੀ ਤੁਸੀਂ ਇਹਨੂੰ ਥੱਲੇ ਨੂੰ ਪੁੱਲ ਕਰਨਾ ਆ, ਤਾਂ ਇਹ ਤੁਹਾਡੀ ਜਿਹੜੀ ਰੂਫ ਆ, ਡਿਸਕਨੈਕਟ ਡਿਸਕਨੈਕਟ ਕਰ ਦੇਣੀਆਂ ਸਾਰੀਆਂ ਲਾਈਟਾਂ, ਆਹ ਵਾਲੀ ਵੀ, ਆਹ ਵਾਲੀ ਵੀ। ਲਾਈਟਾਂ ਡਿਸਕਨੈਕਟ ਕਰਕੇ ਇਹਨੂੰ ਥੱਲੇ ਨੂੰ ਖਿੱਚ ਲੈਣਾ ਆ। ਇੱਥੋਂ ਸਾਰੀ ਇਹ ਥੱਲੇ ਆ ਜਾਣੀ। ਜਦੋਂ ਤੁਸੀਂ ਆ ਸਟ੍ਰਿਪ ਕਰਨੀ ਹੈ, ਸਾਰੀ ਥੱਲੇ ਆ ਜਾਣੀ। ਜਦੋਂ ਥੱਲੇ ਆ ਗਈ, ਉਸ ਤੋਂ ਬਾਅਦ ਤੁਸੀਂ ਇਹਨੂੰ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਤੇ ਇਹਦੇ ਜਿਹੜੇ ਪਲੱਗ ਆ, ਆਹ ਲਾਈਟਾਂ ਦੇ ਵਿੱਚ ਇਹਦੇ ਦੋ ਪਲੱਗ ਆ, ਇਹਨਾਂ ਲਾਈਟਾਂ ਦੇ ਵਿੱਚ ਦੋ ਪਲੱਗ ਆ, ਉਹਨੂੰ ਡਿਸਕਨੈਕਟ ਕਰ ਲੈਣਾ ਧਿਆਨ ਦੇ ਨਾਲ, ਕਿਉਂਕਿ ਇਹ ਜਿਹੜੀ ਤਾਰ ਖਿੱਚੀ ਨਾ ਜਾਵੇ। ਇੱਕ ਪਲੱਗ ਇਹਦੇ ਵਿੱਚ ਆ, ਇਹ ਡਿਸਕਨੈਕਟ ਕਰ ਲੈਣਾ ਆ। ਸੋ ਤੁਹਾਨੂੰ ਈਜ਼ੀ ਰਹਿਣਾ ਆ ਜੇ ਤੁਸੀਂ ਇਹ ਸਾਰੀ ਲਾਹ ਕੇ ਬਾਹਰ ਕੱਢ ਕੇ ਇਨਸਾਈਡ ਰੱਖ ਲਓ, ਕਿਉਂਕਿ ਬਹੁਤ ਔਖਾ ਆ ਇਹਦੇ ਵਿੱਚੋਂ ਜੇ ਤੁਸੀਂ ਟਰਾਈ ਕਰੋਗੇ ਇਹਦੇ ਵਿੱਚ ਰੱਖ ਕੇ। ਇਹ ਦੋ ਚਾਰ ਦਿਨ ਦੀ ਜੌਬ ਹੈਗੀ ਆ ਤੁਹਾਡੇ ਕੋਲੇ, ਜੇ ਤੁਸੀਂ ਐਨ ਪ੍ਰੋਪਰਲੀ ਕਰਨਾ ਚਾਹੁੰਦੇ ਆ ਚੰਗੀ ਤਰ੍ਹਾਂ। ਸੋ ਮੈਂ ਇਹਦੀ ਜਿਹੜੀ ਲਾਈਟਾਂ ਦੇ ਸਵਿਚ ਆ, ਉਹ ਮੈਂ ਇਹਦੇ ਨਾਲ ਕਨੈਕਟ ਕੀਤੇ ਆ। ਲੁੱਕ, ਸੋ ਇਹ ਜਿਹੜੀ ਚੀਜ਼ ਆ ਇਹਦੇ, ਇਹ ਕੋਈ ਔਖੀ ਨਹੀਂ ਹੈਗੀ। ਜਿਹੜਾ ਜੇ ਤੁਸੀਂ ਕਰਨਾ ਚਾਹੁੰਦੇ ਆ ਆਪਣੇ ਆਪ, ਤੁਸੀਂ ਵੈਰੀ ਈਜ਼ੀ ਇਹ ਚੀਜ਼ਾਂ ਕਰ ਸਕਦੇ ਆ। ਟਾਈਮ ਲੱਗਣਾ ਆ, ਪੇਸ਼ੈਂਸ ਦੇ ਨਾਲ ਤੁਸੀਂ ਸਾਰਾ ਕੁਝ। ਆ ਜਿਹੜੀ ਚੀਜ਼ ਆ, ਇਹਨੂੰ ਬਾਹਰ ਕੱਢ ਲਿਆ ਤੇ ਆਪਣੇ ਆਪ ਇਹ ਥੱਲੇ ਆ ਜਾਂਦੀ। ਵਨ ਸਕਰੂ ਇੱਥੇ ਆ, ਇਹਦੇ ਪਿੱਛੇ ਇੱਕ ਸਕਰੂ ਇੱਥੇ ਆ, ਠੀਕ। ਇਹ ਹੈਗੀ ਆ Audi A four। So look,